ਅੱਜ ਸਰਕਾਰ ਤੁਹਾਡੇ ਦੁਆਰ ਯੋਜਨਾ ਦੇ ਤਹਿਤ ਕੈਂਪ ਲੱਗੇ ਆ। ਸੋ ਮੈਂ ਦੋਵਾਂ ਪਿੰਡਾਂ 'ਚ ਗਿਆ ਔਰ ਕਮਾਲ ਦੀ ਗੱਲ ਇਹ ਆ ਕਿ ਬਹੁਤ ਵੱਡੀ ਗਿਣਤੀ 'ਚ ਲੋਕ ਆਪਣੇ ਆਪਣੇ ਕੰਮਾਂ ਨੂੰ ਲੈ ਕੇ ਉਹ ਕੈਂਪਾਂ 'ਚ ਆਏ ਆ। ਚਾਹੇ ਉਹ ਕਿਸੇ ਦੀ ਪੈਨਸ਼ਨ ਦਾ ਸਵਾਲ ਹੋਵੇ, ਚਾਹੇ ਕਿਸੇ ਨੇ ਹੈਂਡੀਕੈਪਡ ਸਰਟੀਫਿਕੇਟ ਬਣਾਉਣਾ ਉਹਦਾ ਸਵਾਲ ਹੋਵੇ, ਚਾਹੇ ਕਿਸੇ ਨੇ ਕੋਈ ਬਿਜਲੀ ਦੀ ਦਿੱਕਤ ਹੈ ਜਾਂ ਕੋਈ ਮਾਲ ਮਹਿਕਮੇ ਦਾ ਮਸਲਾ ਆ, ਜਾਂ ਜਿਹੜੇ ਵੀ ਲੋਕਾਂ ਦੇ ਛੋਟੇ ਛੋਟੇ ਸਵਾਲ ਨੇ, ਕਾਸਟ ਦਾ ਸਰਟੀਫਿਕੇਟ ਆ, ਇਨਕਮ ਦਾ ਸਰਟੀਫਿਕੇਟ ਆ, ਆਧਾਰ ਕਾਰਡ ਆ, ਕਿਸੇ ਨੇ ਲਿੰਕ ਕਰਾਉਣਾ। ਸੋ ਇਹਨਾਂ ਛੋਟੇ ਛੋਟੇ ਕੰਮਾਂ ਦੇ ਲਈ ਵੱਡੀਆਂ ਦੁਸ਼ਵਾਰੀਆਂ ਦਾ ਕਈ ਵਾਰੀ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। 10-12 ਪੈਨਸ਼ਨਾਂ ਜਿਹੜੀਆਂ ਮੌਕੇ ਤੇ ਲਾ ਕੇ ਲੋਕਾਂ ਨੂੰ ਉਹਨਾਂ ਦੇ ਸਰਟੀਫਿਕੇਟ ਜਿਹੜੇ ਹਵਾਲੇ ਕੀਤੇ ਆ। ਸੋ ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਬਹੁਤ ਵੱਡਾ ਜਿਹੜਾ ਲੋਕਾਂ ਦਾ ਖੱਜਲ ਖੁਆਰੀ ਵੀ ਬਚਦੀ ਹੈ, ਉਹਨਾਂ ਦਾ ਪੈਸਾ ਜਿਹੜਾ ਵਿਅਰਥ ਜਾਂਦਾ ਉਹ ਵੀ ਬਚਦਾ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਿਹੜੇ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਜਿਹੜੇ ਕੈਂਪ ਲੱਗ ਰਹੇ ਆ, ਉਹਨਾਂ ਵਿੱਚ ਆ ਕੇ ਵੱਧ ਤੋਂ ਵੱਧ ਇਹਦਾ ਲਾਭ ਖੱਟੋ।
ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੇ ਆਦੇਸ਼ਾਂ ਅਨੁਸਾਰ ਸਰਕਾਰ ਤੁਹਾਡੇ ਦੁਆਰਾ ਅਧੀਨ ਪਿੰਡ-ਪਿੰਡ ਪਹੁੰਚ ਕਰਕੇ ਸੰਗਤ ਦਰਸ਼ਨ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਜਿਸ ਅਧੀਨ ਜ਼ਿਲ੍ਹਾ ਪਠਾਨਕੋਟ ਵਿਖੇ ਦੂਰ ਦਰਾਜ ਦੇ ਖੇਤਰਾਂ ਅੰਦਰ ਅਤੇ ਹਿੰਦ ਪਾਕ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਤੱਕ ਪਹੁੰਚ ਕਰਕੇ ਲੋਕਾਂ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਸੁਣਨ ਅਤੇ ਮੌਕੇ ਤੇ ਉਹਨਾਂ ਸਮੱਸਿਆਵਾਂ ਦਾ ਹੱਲ ਕਰਨ ਦੇ ਉਦੇਸ਼ ਨਾਲ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਹਨਾਂ ਸੰਗਤ ਦਰਸ਼ਨ ਪ੍ਰੋਗਰਾਮਾਂ ਦੌਰਾਨ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਂਦੀਆਂ ਨੇ, ਪਰ ਮੌਕੇ ਤੇ ਸਮੱਸਿਆਵਾਂ ਦਾ ਹੱਲ ਵੀ ਕੀਤਾ ਜਾਂਦਾ ਹੈ। ਪਠਾਨਕੋਟ ਤੋਂ ਲੱਕੀ ਸਰੋਜ, KRT News Network.
ਬੈਗੋਵਾਲ ਔਰ ਨਰੋਟ ਮਹਿਰੇ ਦੇ ਵਿਖੇ ਅੱਜ ਸਰਕਾਰ ਤੁਹਾਡੇ ਦੁਆਰ ਯੋਜਨਾ ਦੇ ਤਹਿਤ ਕੈਂਪ ਲੱਗੇ ਆ। ਸੋ ਮੈਂ ਦੋਵਾਂ ਪਿੰਡਾਂ 'ਚ ਗਿਆ ਔਰ ਕਮਾਲ ਦੀ ਗੱਲ ਇਹ ਆ ਕਿ ਬਹੁਤ ਵੱਡੀ ਗਿਣਤੀ 'ਚ ਲੋਕ ਆਪਣੇ ਆਪਣੇ ਕੰਮਾਂ ਨੂੰ ਲੈ ਕੇ ਉਹ ਕੈਂਪਾਂ 'ਚ ਆਏ ਆ। ਚਾਹੇ ਉਹ ਕਿਸੇ ਦੀ ਪੈਨਸ਼ਨ ਦਾ ਸਵਾਲ ਹੋਵੇ, ਚਾਹੇ ਕਿਸੇ ਨੇ ਹੈਂਡੀਕੈਪਡ ਸਰਟੀਫਿਕੇਟ ਬਣਾਉਣਾ ਉਹਦਾ ਸਵਾਲ ਹੋਵੇ, ਚਾਹੇ ਕਿਸੇ ਨੇ ਕੋਈ ਬਿਜਲੀ ਦੀ ਦਿੱਕਤ ਹੈ ਜਾਂ ਕੋਈ ਮਾਲ ਮਹਿਕਮੇ ਦਾ ਮਸਲਾ ਆ, ਜਾਂ ਜਿਹੜੇ ਵੀ ਲੋਕਾਂ ਦੇ ਛੋਟੇ ਛੋਟੇ ਸਵਾਲ ਨੇ, ਕਾਸਟ ਦਾ ਸਰਟੀਫਿਕੇਟ ਆ, ਇਨਕਮ ਦਾ ਸਰਟੀਫਿਕੇਟ ਆ, ਆਧਾਰ ਕਾਰਡ ਆ, ਕਿਸੇ ਨੇ ਲਿੰਕ ਕਰਾਉਣਾ। ਸੋ ਇਹਨਾਂ ਛੋਟੇ ਛੋਟੇ ਕੰਮਾਂ ਦੇ ਲਈ ਵੱਡੀਆਂ ਦੁਸ਼ਵਾਰੀਆਂ ਦਾ ਕਈ ਵਾਰੀ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਤਹਿਸੀਲਾਂ 'ਚ ਜਾਣਾ, ਪਟਵਾਰੀਆਂ ਕੋਲ ਜਾਣਾ, ਗੇੜੇ ਕੱਢਣੇ, ਕਈ ਵਾਰੀ ਕੋਈ ਮਿਲਣਾ ਨਹੀਂ ਮਿਲਣਾ। ਸੋ ਇਹ ਬਹੁਤ ਵੱਡਾ ਲਾਭ ਆ ਵੀ ਲੋਕਾਂ ਨੂੰ ਪਿੰਡ ਦੇ ਅੰਦਰ ਹੀ ਸਾਰੇ ਹੀ ਮਹਿਕਮਿਆਂ ਦੇ ਅਫੀਸਰ ਸਾਹਿਬਾਨ, ਮੁਲਾਜ਼ਮ ਜਿਹੜੇ ਆ, ਉਹ ਆਪਣੇ ਆਪਣੇ ਟੇਬਲ ਲਾ ਕੇ ਬੈਠੇ ਆ ਔਰ ਮੌਕੇ ਦੇ ਉੱਤੇ ਜਿਹੜਾ ਕੰਮ ਹੋਣ ਵਾਲਾ ਉਹਨੂੰ ਮੌਕੇ ਤੇ ਕੀਤਾ ਜਾ ਰਿਹਾ। ਜਿਹਨੂੰ 2, 4, 5 ਦਿਨ ਲੱਗਣੇ, ਉਹਨੂੰ ਪ੍ਰੋਸੈਸ 'ਚ ਪਾ ਕੇ ਉਹਨੂੰ ਜਿਹੜਾ ਮੁਕੰਮਲ ਕਰਨਾ। ਸੋ ਅੱਜ ਬੇਗੋਵਾਲ ਪਿੰਡ ਦੇ ਅੰਦਰ 10-12 ਪੈਨਸ਼ਨਾਂ ਜਿਹੜੀਆਂ ਮੌਕੇ ਤੇ ਲਾ ਕੇ ਲੋਕਾਂ ਨੂੰ ਉਹਨਾਂ ਦੇ ਸਰਟੀਫਿਕੇਟ ਜਿਹੜੇ ਹਵਾਲੇ ਕੀਤੇ ਆ। ਸੋ ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਬਹੁਤ ਵੱਡਾ ਜਿਹੜਾ ਲੋਕਾਂ ਦਾ ਖੱਜਲ ਖੁਆਰੀ ਵੀ ਬਚਦੀ ਹੈ, ਉਹਨਾਂ ਦਾ ਪੈਸਾ ਜਿਹੜਾ ਵਿਅਰਥ ਜਾਂਦਾ ਉਹ ਵੀ ਬਚਦਾ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਿਹੜੇ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਜਿਹੜੇ ਕੈਂਪ ਲੱਗ ਰਹੇ ਆ, ਉਹਨਾਂ ਵਿੱਚ ਆ ਕੇ ਵੱਧ ਤੋਂ ਵੱਧ ਇਹਦਾ ਲਾਭ ਖੱਟੋ। ਤੇ ਨਾਲ ਹੀ ਅੱਜ ਬੇਗੋਵਾਲ ਚ ਆ ਕੇ ਲੋਕਾਂ ਨੇ ਦੱਸਿਆ ਵੀ ਜਿਹੜੀ ਇੱਥੇ ਪਾਈਪਲਾਈਨ ਹੈ, ਜਿਹੜੀ ਵਾਟਰ ਸਪਲਾਈ ਦੀ ਪਾਈਪਲਾਈਨ ਹੈ, ਕਈ ਵਰ੍ਹਿਆਂ ਤੋਂ ਪਹਿਲੋਂ ਦੀ ਪਈ ਹੈ, ਉਹ ਵੀ ਪੂਰੀ ਤਰ੍ਹਾਂ ਧਵਸਤ ਹੋਈ ਪਈ ਹੈ, ਖਰਾਬ ਹੈ। ਤੇ ਅੱਜ ਅਸੀਂ ਲਗਭਗ ਮਤਲਬ ਇੱਥੇ ਸਾਰੇ ਹੀ ਪਿੰਡ ਦੀ ਪਾਈਪਲਾਈਨ ਜਿਹੜੀ ਆ ਦੁਬਾਰਾ ਉਹਨੂੰ ਨਵੇਂ ਸਿਰੋਂ ਪਾਉਣ ਦਾ ਜਿਹੜਾ ਆ ਉਹ ਇਹਨਾਂ ਦਾ ਮਤਲਬ ਜਿਹੜਾ ਮੰਗ ਸੀਗੀ, ਉਹਨੂੰ ਪੂਰਾ ਕਰਨ ਦੇ ਲਈ ਇੱਕ ਪ੍ਰੋਸੈਸ ਸ਼ੁਰੂ ਕੀਤਾ। ਸੋ ਜਿਹੜੇ ਵੀ ਸਵਾਲ ਨੇ ਇਸ ਇਲਾਕੇ ਦੇ, ਇਹਨਾਂ ਪਿੰਡਾਂ ਦੇ, ਉਹ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ।